ਕਿਆ ਨਾਮ ਹੈ ਜੀ ਤੁਹਾਡਾ?
ਰਮੇਸ਼ ਚੰਦਰ ਅਗਰਵਾਲ।
ਠੀਕ ਹੈ ਜੀ, ਤੁਸੀਂ ਇਹ ਮੰਦਿਰ ਦੇ ਪ੍ਰਧਾਨ ਹੋ ਜੀ?
ਹਾਂਜੀ।
ਠੀਕ ਹੈ ਜੀ, ਤੇ ਅੰਕਲ ਜੀ, ਕੀ ਪ੍ਰੋਗਰਾਮ ਇੱਥੇ ਕਰਵਾਇਆ ਜਾ ਰਿਹਾ ਜੀ?
ਸਾਡੇ ਇਸ ਮੰਦਿਰ ਦੇ ਵਿੱਚ ਬਹੁਤ ਸਮੇਂ ਤੋਂ ਸਾਡੇ ਸਤਿਗੁਰਦੇਵ ਸਵਾਮੀ ਨੰਦ ਕਿਸ਼ੋਰ ਸ਼ਾਸਤਰੀ ਜੀ ਦੇ ਚਰਨਾਂ ਦੇ ਵਿੱਚ ਹਰ ਸਾਲ ਯੱਗ ਕੀਤਾ ਜਾਂਦਾ ਔਰ ਨਾਲ ਨਾਲ ਕਥਾ ਵੀ ਚੱਲਦੀ ਹੈ। ਇਸ ਵਾਰ ਬਾਰਾਂ ਤਰੀਕ ਤੋਂ ਲੈ ਕੇ ਬਾਈ ਤਾਰੀਖ ਤੱਕ ਯੱਗ ਹੋਊਗਾ। ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਮਧਭਾਗਵਤ ਮਹਾਪੁਰਾਣ ਦਾ ਕਥਾ ਦਾ ਵਿਸਤਾਰ ਪੂਰਵਕ ਪ੍ਰਚਾਰ ਕੀਤਾ ਜਾਊਗਾ ਜਾਊਗਾ। ਇਸ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਵੇਦ ਪਾਠੀ ਸਾਡੇ ਆਉਂਦੇ ਆ ਔਰ ਉਹ ਆ ਕੇ ਆਪਣਾ ਪਾਠ ਕਰਦੇ ਆ ਯੱਗ ਸਪਤ ਸ਼ਤੀ ਤੋਂ ਔਰ ਮਧਭਾਗਵਤ ਮਹਾਪੁਰਾਣ ਤੋਂ। ਬਹੁਤ ਜ਼ਿਆਦਾ ਲੰਬਾ ਚੌੜਾ ਆਯੋਜਨ ਕੀਤਾ ਜਾਂਦਾ ਆ। ਇਹ ਤਿੰਨ ਤਰ੍ਹਾਂ ਦੇ ਇਸ ਵੇਲੇ ਯੱਗ ਕੀਤੇ ਜਾਂਦੇ ਆ। ਇੱਕ ਤਾਂ ਹਵਨ ਯੱਗ ਹੁੰਦਾ ਵਾ, ਇੱਕ ਗਿਆਨ ਯੱਗ ਹੁੰਦਾ ਆ ਔਰ ਨਾਲ ਜਿਹੜਾ ਸਾਡਾ ਲੰਗਰ ਲਗਾਤਾਰ ਸਦਾ ਬਾਰਾਂ ਦਿਨ ਲਗਾਤਾਰ ਲੰਗਰ ਚੱਲਦਾ ਆ। ਇਹ ਤਿੰਨ ਦਾ ਤਰ੍ਹਾਂ ਦਾ ਪ੍ਰੋਗਰਾਮ ਉਸ ਵੇਲੇ ਇੱਕੋ ਵਾਰੀ ਨਾਲ ਨਾਲ ਚੱਲਦਾ ਆ। ਇਸ ਕਰਕੇ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਵਿੱਚ ਆ ਕੇ ਆਪਣਾ ਜਥਾ ਯੋਗ ਆਪਣਾ ਹਿੱਸਾ ਪਾਓ ਅਤੇ ਇਸ ਪ੍ਰੋਗਰਾਮ ਦਾ ਵਿੱਚ ਸ਼ਾਮਲ ਹੋ ਕੇ ਪੁੰਨ ਦੇ ਭਾਗੀ ਬਣੋ।
ਕਿਹੜੇ ਕਥਾਵਾਚਕ ਪਹੁੰਚ ਰਹੇ ਆ ਜੀ ਇਹ ਸ਼੍ਰੀ ਭਾਗਵਤ ਕਥਾ ਦਾ ਪ੍ਰਚਾਰ ਕਰਨ?
ਸ਼੍ਰੀ ਅਤੁਲ ਕ੍ਰਿਸ਼ਨ ਸ਼ਾਸਤਰੀ ਜੀ ਬ੍ਰਿੰਦਾਵਨ ਤੋਂ ਇਸ ਵੇਲੇ ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਸ਼੍ਰੀਮਦ ਭਾਗਵਤ ਮਹਾਪੁਰਾਣ ਦਾ ਕਥਾ ਦਾ ਪ੍ਰਚਾਰ ਕਰਨਗੇ।
ਕਿਹੜੀ ਜਗ੍ਹਾ ਹੋਏਗੀ ਜੀ ਕਥਾ, ਕਿਹੜਾ ਮੁਹੱਲਾ ਜੀ, ਐਡਰੈਸ ਦੱਸ ਦਿਓ।
ਸ਼੍ਰੀ ਏਕਤਾ ਨਗਰ, ਖਾਨਪੁਰੀ ਗੇਟ, ਹੁਸ਼ਿਆਰਪੁਰ ਦੇ ਵਿੱਚ ਸਾਡਾ ਨੰਦ ਅੰਨਪੂਰਨਾ ਮੰਦਿਰ ਹੈ, ਜਿਹਦੇ ਵਿੱਚ ਅੰਦਰ ਯੱਗ ਹੁੰਦਾ ਆ, ਸਾਹਮਣੇ ਮੰਦਿਰ ਹੈ। ਮਹਾਮਾਈ ਅੰਨਪੂਰਨਾ ਔਰ ਭਗਵਾਨ ਸ਼ੰਕਰ ਜੀ ਦਾ ਮੰਦਿਰ ਸਥਾਪਿਤ ਕੀਤਾ ਗਿਆ। ਇਹਦੇ ਵਿੱਚ ਰਾਮ ਦਰਬਾਰ ਇਹਦੇ ਵਿੱਚ ਬਣਿਆ ਆ ਔਰ ਮਾਂ ਜੁਗਲ ਜੋੜੀ ਸਰਕਾਰ ਰਾਧਾ ਕ੍ਰਿਸ਼ਨ ਜੀ ਹੈ, ਮਤਲਬ ਮਹਾਮਾਈ ਅਸ਼ਟਭੁਜੀ ਹੈ ਔਰ ਸਾਡੇ ਸਤਿਗੁਰੂ ਜੀ ਦਾ ਦਰਬਾਰ ਬਣਿਆ ਹੋਇਆ, ਸ਼ਿਵਾਲਾ ਬਣਿਆ ਹੋਇਆ ਔਰ ਨਾਲ ਨਾਲ ਪਵਨ ਪੁੱਤਰ ਹਨੂੰਮਾਨ ਜੀ ਦਾ ਮੰਦਿਰ ਵੀ ਬਣਿਆ ਹੋਇਆ। ਬਹੁਤ ਸੁੰਦਰ ਇਸ ਦੇ ਵਿੱਚ ਉਹਨਾਂ ਦੀ ਸਥਾਪਨਾ ਕੀਤੀ ਗਈ ਹੈ।